ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਜੀ ਤੁਹਾਡਾ ਸਵਾਗਤ ਹੈਗਾ। ਅੱਜ ਆਪਾਂ ਜੀ ਸਪੈਸ਼ਲ ਵੀਡੀਓ ਲੈ ਕੇ ਆਏ ਆਂਗੇ ਦੀਵਾਲੀ ਵਾਸਤੇ। ਜਿਵੇਂ ਹੁਣ ਜੀ ਦੀਵਾਲੀ ਦਾ ਤਿਉਹਾਰ ਆਏਗਾ, ਉਹਦੇ ਲਈ ਲੋਕ ਵੱਖ-ਵੱਖ ਪ੍ਰਕਾਰ ਦੀਆਂ ਜਿਹੜੀਆਂ ਮਠਿਆਈਆਂ ਬਣਾਉਂਦੇ ਨੇ ਜੀ। ਆਪਾਂ ਸਪੈਸ਼ਲ ਜਿਹੜੇ Boondi ਵਾਲੇ ਲੱਡੂ ਬਣਾਵਾਂਗੇ, ਉਹਦੇ ਲਈ ਜੀ ਜੋ ਜੋ ਸਮਾਨ ਚਾਹੀਦਾ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਹੁਣ ਕਈ ਵਾਰ ਕੀ ਕਰਦੇ ਆ ਜੀ ਆਪਾਂ ਹਨਾ, ਬਾਜ਼ਾਰ ਵਿੱਚੋਂ ਵੀ ਮਠਿਆਈ ਲੈ ਕੇ ਆਉਂਦੇ ਆਂਗੇ, ਉਹ 'ਚ ਜੀ ਦੇਖੋ ਪਤਾ ਨਹੀਂ ਕੀ ਕੁਛ ਹਨਾ ਮਿਲਾਵਟ ਕਰੀ ਹੁੰਦੀ ਹੈਗੀ। ਇੱਥੇ ਆਪਾਂ ਆਪਣੇ ਹੱਥਾਂ ਨਾਲ ਸਫਾਈ ਨਾਲ ਜੀ ਹਨਾ ਘਰ ਵਿੱਚ ਕੋਈ ਵੀ ਮਠਿਆਈ ਘਰ ਵਿੱਚ ਤਿਆਰ ਕਰ ਸਕਦੇ ਆਂਗੇ। ਇਹਦੇ ਲਈ ਜੀ ਜੋ ਜੋ ਸਮਾਨ ਚਾਹੀਦਾ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਜਿਵੇਂ ਜੀ ਹੁਣ ਆਪਾਂ Boondi ਵਾਲੇ ਲੱਡੂ ਬਣਾਉਣੇ ਨੇਗੇ, ਇਹਦੇ ਲਈ ਜੀ ਆਪਾਂ ਨੇ ਬੂੰਦੀ ਦੇ ਪੈਕਟ ਲੈ ਲਏ। ਇਹ ਆਪਾਂ ਨੂੰ ਜੀ ਬੂੰਦੀ ਕੱਢਣ ਦੀ ਵੀ ਨਹੀਂ ਲੋੜ ਪੈਣੀ ਜੀ, ਇਹ ਬੂੰਦੀ ਆਪਾਂ ਨੂੰ ਬਣੀ ਬਣਾਈ ਮਿਲ ਜਾਂਦੀ ਹੈ। ਇਹ ਆਪਾਂ ਜੀ ਬੂੰਦੀ ਦੇ ਪੈਕਟ ਲੈ ਲੈਣੇ ਨੇ, ਕੌਲੀ ਖੰਡ ਦੀ ਲੈ ਲਈ ਜੀ, ਆਹ ਮਗਜ਼ ਲੈ ਲਏ। ਇਹ ਆਪਾਂ ਜੀ ਇਹਦੇ ਵਿੱਚ ਪਾਵਾਂਗੇ ਕਲਰ, ਲੱਡੂਆਂ ਵਾਲਾ ਕਲਰ ਕਹਿ ਦਿੰਦੇ ਨੇ, ਤੇ ਇਲਾਇਚੀਆਂ ਲੈ ਲਈਆਂ ਜੀ। ਇਹ ਆਪਾਂ ਜੀ ਸਮਾਨ ਪਾ ਕੇ ਆਪਾਂ ਲੱਡੂ ਬਣਾ ਕੇ ਦਿਖਾਵਾਂਗੇ ਵੀ ਆਪਾਂ ਕਿੰਨਾ ਜਲਦੀ ਹਨਾ ਜਿਹੜੇ ਘਰ ਵਿੱਚ ਹੀ ਮਠਿਆਈ ਤਿਆਰ ਕਰ ਸਕਦੇ ਹਾਂ, ਬਾਹਲਾ ਟਾਈਮ ਵੀ ਨਹੀਂ ਇਹਨੂੰ ਲੱਗਦਾ ਜੀ। ਇਹ ਆਪਾਂ ਸੌਖੇ ਤਰੀਕੇ ਨਾਲ ਜਿਹੜੇ ਲੱਡੂ ਨੇ ਜੀ ਉਹ ਬਣਾ ਸਕਦੇ ਆਂਗੇ। ਇਹ ਜੀ ਹੁਣ ਆਪਾਂ ਇਹਦੇ ਵਿੱਚ ਨਾ ਜਿਵੇਂ ਹੁਣ ਆਪਾਂ ਕਈ ਵਾਰ ਰਿਫਾਈਂਡ ਰਲਿਆ ਹੁੰਦਾ, ਡਾਲਟਾ ਪਾਉਂਦੇ ਨੇ ਹਨਾ, ਆਪਾਂ ਜੀ ਇਹਦੇ ਵਿੱਚ ਥੋੜਾ ਜਿਹਾ ਦੇਸੀ ਘਿਓ ਵੀ ਵਰਤਾਂਗੇ। ਦੇਸੀ ਘਿਓ ਦੇ ਲੱਡੂ ਬਣਾ ਕੇ ਦਿਖਾਵਾਂਗੇ ਵੀ ਆਪਾਂ ਕਿਵੇਂ ਘਰ ਵਿੱਚ ਤਿਆਰ ਕਰ ਸਕਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਇੱਕ ਆਪਾਂ ਬਰਤਨ ਲੈ ਲੈਣਾ ਹੈਗਾ, ਕੜਾਹੀਆ ਲੈ ਲੈਣਾ ਜੀ। ਇਹਨੂੰ ਹੁਣ ਆਪਾਂ ਅੱਗ ਤੇ ਬਾਲਦੇ ਹਾਂ ਤੇ ਪਾਣੀ ਪਾਉਣੇ ਆ ਜੀ, ਉਹਦੇ ਬਾਰੇ ਦੱਸਦੇ ਹਾਂ। ਚਲੋ ਜੀ ਵੀਡੀਓ ਸਟਾਰਟ ਕਰਦੇ ਹਾਂ। ਆਪਣਾ ਕੜਾਹੀਆ ਜਿਹੜਾ ਗੈਸ ਤੇ ਧਰ ਲਿਆ, ਇਹਦੇ ਵਿੱਚ ਜੀ ਇੱਕ ਪਾਣੀ ਦਾ ਗਲਾਸ ਪਾਵਾਂਗੇ। ਆਪਾਂ ਨੇ ਇੱਕ ਗਲਾਸ ਪਾਣੀ ਦਾ ਪਾ ਲਿਆ ਜੀ। ਇਹਦੇ ਵਿੱਚ ਜਿਹੜੀ ਆ ਖੰਡ ਹੈ ਆਪਾਂ ਨੇ ਇਹ ਪਾ ਦੇਣੀ ਹੈ। ਇਹ ਜੀ ਆਪਾਂ ਖੰਡ ਦੀ ਚਾਹਣੀ ਬਣਾਵਾਂਗੇ। ਇਹ ਜਿਹੜੀ ਜੀ ਖੰਡ ਹੈਗੀ, ਇਹ ਆਪਾਂ ਨਾ ਇੱਕ ਕੌਲੀ ਖੰਡ ਦੀ ਵਧੀਆ ਭਰ ਕੇ ਲਈ ਹੈਗੀ। ਆਪਦੇ ਸਵਾਦ ਅਨੁਸਾਰ ਜੀ ਆਪਾਂ ਮਿੱਠਾ ਵੱਧ ਘੱਟ ਵੀ ਪਾ ਸਕਦੇ ਆਂਗੇ। ਇਹਦੀ ਜੀ ਹੁਣ ਆਪਾਂ ਨੇ ਚਾਹਣੀ ਕਰਨੀ ਹੈਗੀ ਚੰਗੀ ਤਰ੍ਹਾਂ ਜੀ। ਜਦ ਇਹਦੀ ਚਾਹਣੀ ਬਣ ਗਈ, ਉਸ ਤੋਂ ਬਾਅਦ ਜੀ ਆਪਾਂ ਫਿਰ ਦੱਸਾਂਗੇ ਵੀ ਅੱਗੇ ਕੀ ਕਰਨਾ ਹੈਗਾ। ਹੁਣ ਜੀ ਇਹਦੇ ਵਿੱਚ ਆਪਾਂ ਇਲਾਇਚੀਆਂ ਵੀ ਵਿੱਚ ਹੀ ਪਾ ਦੇਣੀਆਂ ਨੇ ਇਹਦੇ। ਚਾਹੇ ਜੀ ਆਪਾਂ ਬੀਜ ਜਿਹੜੇ ਨੇ ਇਹ ਉਹ ਵੀ ਕੁੱਟ ਕੇ ਪਾ ਸਕਦੇ ਹਾਂ। ਹੁਣ ਆਪਾਂ ਜਿਹੜੀ ਇਹ ਚਾਹਣੀ ਹੈ ਚੰਗੀ ਤਰ੍ਹਾਂ ਹਿਲਾਈ ਜਾਣੀ ਹੈ ਜੀ। ਕੜਛੀ ਦੇ ਨਾਲ ਲਾ ਲਓ, ਕੜਛੀ ਦੇ ਨਾਲ ਲੈ ਲਓ ਹਨਾ, ਕੋਈ ਹੋਰ ਚੀਜ਼ ਵਿੱਚ ਲੈ ਲਓ, ਆਪਾਂ ਖੁਰਚਣਾ ਲੈ ਲਓ। ਆ ਦੇਖੋ ਜੀ ਹੁਣ ਆਪਣੀ ਜਿਹੜੀ ਇਹ ਚਾਹਣੀ ਹੈ ਕਿੰਨੀ ਗਾੜੀ ਹੋਊਗੀ, ਇਹ ਦੇਖ ਲੈਣੀ ਹੈ ਜੀ ਵੀ ਐ ਤਾਰ ਜੀ ਬਣਦੀ ਹੈਗੀ। ਫਿਰ ਆਪਾਂ ਜੀ ਇਹਦੇ ਵਿੱਚ ਜਿਹੜੇ ਨੇ ਬੂੰਦੀ ਪਾਵਾਂਗੇ। ਇਹਦੇ ਵਿੱਚ ਜੀ ਚਾਹੇ ਚਾਹਣੀ ਦੇ ਵਿੱਚ ਆਪਾਂ ਕਲਰ ਵੀ ਹੁਣ ਪਾ ਸਕਦੇ ਆਂਗੇ, ਚਾਹੇ ਬਾਅਦ ਵਿੱਚ ਵੀ ਪਾ ਸਕਦੇ ਹੋ ਜੀ। ਆਪਾਂ ਥੋੜਾ ਜਿਹਾ ਕਲਰ ਇਹਦੇ ਵਿੱਚ ਹੁਣ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਜੀ ਕਲਰ ਪਾਵਾਂਗੇ, ਇੰਨਾ ਕੁ ਕਲਰ ਪਾਉਣਾ ਹੈਗਾ। ਇਹ ਲੱਡੂ ਵਾਲਾ ਕਲਰ ਹੈ ਜੀ। ਇਹ ਆਪਾਂ ਜੀ ਚਾਹਣੀ ਦੇ ਵਿੱਚ ਹੀ ਪਾਵਾਂਗੇ।
ਦੇਖੋ ਜੀ, ਜਿਵੇਂ ਆਪਣੀ ਆ ਕੜਛੀ ਤੇ ਹਨਾ ਚਾਹਣੀ ਦੀ ਤਾਰ ਜੀ ਹੈ, ਐਂ ਦੇਖੋ ਐਂ ਬਣਦੀ ਹੈ। ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਬੂੰਦੀ ਹੈ ਜਿਹੜੀ ਪਾ ਦੇਣੀ ਹੈਗੀ। ਗਾੜ੍ਹੀ ਜਿਹੀ ਹੋ ਗਈ ਆਪਣੀ ਚਾਹਣੀ ਜੀ। ਇਹ ਜਿਹੜੀ ਬੂੰਦੀ ਹੈ ਸਾਰੀ ਆਪਾਂ ਇਹਦੇ ਵਿੱਚ ਪਾ ਦੇਣੀ ਹੈ। ਗੈਸ ਜਿਹੜਾ ਜੀ ਆਪਾਂ ਥੋੜ੍ਹਾ ਜਿਹਾ ਘੱਟ ਕਰ ਲੈਣਾ, ਵੀ ਬਾਹਲਾ ਨਹੀਂ, ਥੋੜ੍ਹਾ ਜਿਹਾ ਜੀ ਆਪਾਂ ਘੱਟ ਤੇ ਕਰ ਲੈਣਾ ਤੇ ਇਹਨੂੰ ਹਜੇ ਪਕਾਉਣਾ ਜੀ ਬੂੰਦੀ ਨੂੰ। ਚੰਗੀ ਤਰ੍ਹਾਂ ਜੀ ਆਪਾਂ ਨੇ ਇਹਨੂੰ ਹਿਲਾਉਂਦੇ ਜਾਣਾ। ਹੁਣ ਜਿਹੜੇ ਆਪਾਂ ਮਗਜ਼ ਨੇ ਜੀ, ਇਹ ਵੀ ਇਹਦੇ ਵਿੱਚ ਹੀ ਪਾ ਦੇਣੇ ਨੇ। ਗੈਸ ਆਪਾਂ ਥੋੜ੍ਹਾ ਜਿਹਾ ਘੱਟ ਤੇ ਰੱਖਣਾ ਗਾ। ਚੰਗੀ ਤਰ੍ਹਾਂ ਜੀ ਇਹਨੂੰ ਰਲਾ ਲੈਣਾ। ਇਹ ਇਲਾਇਚੀਆਂ ਜੀ ਆਪਾਂ ਬਾਅਦ ਚ ਕੱਢਾਂਗੇ ਇਹਨਾਂ ਨੂੰ, ਵਿੱਚ ਰੱਖਣੀਆਂ ਨੇ ਵਿੱਚ ਵੀ ਰੱਖ ਸਕਦੇ ਹੋ, ਆਪਾਂ ਜੀ ਬਾਹਰ ਕੱਢ ਦਾਂਗੇ, ਚਾਹੇ ਆਪਾਂ ਇਕੱਲੇ ਬੀਜ ਵੀ ਪਾ ਸਕਦੇ ਹਾਂ ਜੀ। ਲਓ ਜੀ, ਹੁਣ ਆਪਣੇ ਜਿਹੜੇ Laddu ਨੇ ਬਣ ਗਏ। ਇਹਨਾਂ ਨੂੰ ਹੁਣ ਜੀ ਆਪਾਂ ਵੱਟਾਂਗੇ, ਨਾਲੇ ਥੋੜ੍ਹਾ ਜਿਹਾ ਇਹਨਾਂ ਨੂੰ ਐ ਮੈਸ਼ ਜਿਹਾ ਕਰਾਂਗੇ ਜੀ, ਵਿੱਚ ਮੱਧ ਲੈਣਾ। ਇਹ ਨੀਚੇ ਉਤਾਰਦੇ ਹਾਂ ਜੀ, ਗੈਸ ਆਪਾਂ ਬੰਦ ਕਰਤਾ। ਹੁਣ ਜਿਹੜੇ ਇਲਾਇਚੀਆਂ ਨੇ ਜੀ ਆਪਾਂ ਨੇ ਉਹ ਚੁੱਕ ਦੇਣੀਆਂ ਨੇਗੀਆਂ। ਹੁਣ ਇਹਦੇ ਵਿੱਚ ਜੀ ਆਪਾਂ ਨੇ 2 ਚਮਚੇ ਪਾਉਣੇ ਨੇ ਘਿਓ ਦੇ, ਦੇਸੀ ਦੇ। ਇਹ ਆਪਾਂ ਜੀ ਦੇਸੀ ਘਿਓ ਪਾਵਾਂਗੇ। ਦੇਸੀ ਘਿਓ ਤੋਂ ਪਾਉਣ ਤੋਂ ਬਾਅਦ ਜੀ ਚਾਹੇ ਆਪਾਂ ਇਹਦੇ ਨਾਲ ਚੰਗੀ ਤਰ੍ਹਾਂ ਇਦਾਂ ਮਲ ਲੈਣੇ ਨੇਗੇ, ਇਹਨੂੰ ਮੈਸ਼ ਜੀ ਕਰ ਲੈਣਾ ਜੀ, ਚਾਹੇ ਆਪਾਂ ਘੋਟਣੀ ਲੈ ਲੈਣੀ ਆ, ਜਿਹੜੀ ਸਾਗ ਘੋਟਣ ਵਾਲੀ ਹੁੰਦੀ ਆ। ਇਹਦੇ ਨਾਲ ਜੀ ਚੰਗੀ ਤਰ੍ਹਾਂ ਆਪਾਂ ਨੇ ਇਹਨਾਂ ਨੂੰ ਐਂ ਮਲ ਲੈਣੇ ਨੇ। ਹੁਣ ਜੀ ਆਪਾਂ ਸਾਰਿਆਂ ਨੂੰ ਇਸੇ ਤਰ੍ਹਾਂ ਮਲਾਂਗੇ ਤਾਂ ਜੋ ਜਿਹੜੀ ਆਪਣੀ ਬੂੰਦੀ ਜੀ ਹੈ ਥੋੜ੍ਹੀ ਜਿਹੀ ਫਿਸ ਜੇ ਜਾਵੇ, ਮੈਸ਼ ਜੇ ਹੋ ਜੇ ਜੀ ਵਿੱਚ। ਜਿਹੜੇ Laddu ਨੇ ਜੀ ਚੰਗੀ ਤਰ੍ਹਾਂ ਆਪਣੇ ਜਿਹੜੇ ਵੱਟੇ ਜਾਣ। ਇਹ ਜੇ ਜੀ ਆਪਣੀ ਬੂੰਦੀ ਖੜਮੀ ਰਹਿ ਗਈ ਹਨਾ, ਫਿਰ Laddu ਨਹੀਂ ਦੇਖੋ ਵੱਟੇ ਜਾਣੇ ਹੈਗੇ। ਚਾਹਣੀ ਵੀ ਜਿਹੜੀ ਆਪਾਂ ਨੇ ਬਾਹਲੀ ਤਾਰ ਜੀ ਨਹੀਂ ਬਣਾਉਣੀ ਹੈਗੀ ਜੀ, ਬਸ ਜਦੋਂ ਜੀ ਆਪਣੀ ਚਾਹਣੀ ਗਾੜ੍ਹੀ ਜੀ ਹੋਊਗੀ, ਬਸ ਉਹਦਾ ਹਿਸਾਬ ਰੱਖਣਾ ਆਪਾਂ ਨੇ। ਉਹਦੇ ਹਿਸਾਬ ਨਾਲ ਜੀ ਫਿਰ ਆਪਾਂ Laddu ਹੈ ਜਿਹੜੇ ਵੱਟ ਲੈਣੇ ਨੇ। ਆ ਦੇਖੋ, ਜਿਹੜਾ ਆਪਾਂ ਨੇ ਲੱਡੂਆਂ ਦਾ ਜਿਹੜਾ ਪੇਸਟ ਜਾਂ ਚੰਗੀ ਤਰ੍ਹਾਂ ਨਾ ਮੈਸ਼ ਕਰ ਲਿਆ, ਚੰਗੀ ਤਰ੍ਹਾਂ ਆਪਾਂ ਨੇ ਜੀ ਉਹ ਕਰ ਲਿਆ। ਹੁਣ ਆਪਾਂ ਇਹਨੂੰ Laddu ਵੱਟਦੇ ਹਾਂ। ਇਹ ਛੋਟੇ ਚਾਹੇ ਵੱਡੇ ਜੀ ਆਪਦੇ ਹਿਸਾਬ ਨਾਲ ਆਪਾਂ ਨੇ ਵੱਟ ਲੈਣੇ ਨੇਗੇ, ਚਾਹੇ ਇਹਨਾਂ ਨੂੰ ਲੰਬੇ ਵੱਟ ਲੈਣੇ ਨੇ ਜੀ, ਚਾਹੇ ਗੋਲ। ਇਸ ਤਰ੍ਹਾਂ ਜੀ ਆਪਾਂ ਜਿਹੜੇ Laddu ਨੇ ਬਣਾ ਲੈਣੇ ਨੇ।
ਸਾਰੇ ਜੀ ਆਪਾਂ ਇਸ ਤਰ੍ਹਾਂ Laddu ਜਿਹੜੇ ਨੇ ਬਣਾ ਲੈਣੇ ਨੇ। ਛੋਟੇ ਵੱਡੇ ਆਪਦੇ ਹਿਸਾਬ ਨਾਲ ਜੀ, ਚਾਹੇ ਆਪਾਂ ਇਹਨਾਂ ਨੂੰ ਦੇਖੋ ਐਂ ਵਿਆਹਾਂ ਲੰਬੇ Laddu ਵੱਟ ਲਈਏ, ਚਾਹੇ ਜੀ ਆਪਾਂ ਗੋਲ। ਆਪਾਂ ਜੀ ਗੋਲ ਵੱਟਾਂਗੇ। ਆ ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ Laddu ਜਿਹੜੇ ਨੇ ਬਣਾ ਲੈਣੇ ਨੇ। ਬੂੰਦੀ ਵਾਲੇ Laddu ਆਪਣੇ ਬਣ ਗਏ। ਹੁਣ ਦੇਖੋ ਜੀ ਆਪਣੇ ਜਿਹੜੇ ਨੇ Laddu ਹਨਾ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇਗੇ। ਤੁਸੀਂ ਘਰ ਵਿੱਚ ਹੀ ਖੁਦ ਇਦਾਂ ਦੇ ਬਹੁਤ ਈਜੀ ਤਰੀਕੇ ਨਾਲ ਜਿਹੜੇ ਨੇ Laddu ਹਨਾ ਦੇਸੀ ਘਿਓ ਪਾਇਆ ਹੋਇਆ ਜੀ ਆਪਾਂ ਤਿਆਰ ਕਰ ਸਕਦੇ ਹਾਂ। ਇਸੇ ਤਰ੍ਹਾਂ ਜੀ ਆਪਾਂ ਨੇ ਸਾਰੇ Laddu ਜਿਹੜੇ ਨੇ ਵੱਟ ਲਏ ਨੇ। ਇਹਦੇ ਵਿੱਚ ਦੇਖੋ ਜੀ ਹੁਣ ਘਰ ਵਿੱਚ ਆ ਜਿਹੜੀ ਆਪਾਂ ਚੀਜ਼ ਤਿਆਰ ਕਰ ਦਿਆਂਗੇ ਹਨਾ, ਨਾ ਤਾਂ ਕੋਈ ਮਿਲਾਵਟ ਹੁੰਦੀ ਹੈਗੀ, ਨਾ ਜੀ ਆਪਾਂ ਹਨਾ ਬਾਹਲਾ ਕੁਝ ਪਾਉਣੇ ਆਗੇ ਵੀ ਇਹਦੇ ਨਾਲ ਆਪਾਂ ਨੂੰ ਕੋਈ ਨੁਕਸਾਨ ਹੋਵੇ। ਸਾਰੀਆਂ ਜੀ ਆਪਾਂ ਘਰ ਵਿੱਚ ਪਿਓਰ ਚੀਜ਼ਾਂ ਹੁੰਦੀਆਂ ਨੇਗੀਆਂ, ਆਪਾਂ ਹਨਾ ਉਹ ਪਾਉਣੇ ਆਗੇ ਤੇ Laddu ਬਣਾਉਣੇ ਆਗੇ, ਕੋਈ ਵੀ ਚੀਜ਼ ਬਣਾਉਣੇ ਆ ਜੀ। ਖੋਆ ਵੀ ਆਪਾਂ ਜੀ ਹੁਣ ਘਰ ਵਿੱਚ ਅਸੀਂ ਕੱਲ੍ਹ ਦੇਖੋ ਕੱਢਿਆ ਸੀਗਾ ਵੀ ਬਹੁਤ ਵਧੀਆ ਬਣਿਆ। ਘਰ ਵਿੱਚ ਹੀ ਅਸੀਂ ਜਿਹੜੀ ਚੀਜ਼ ਤਿਆਰ ਕਰਦੇ ਆਂਗੇ। ਇਸ ਤਰ੍ਹਾਂ ਜੀ ਦੇਖੋ ਆਪਾਂ ਹੁਣ ਜਿਹੜੇ Laddu ਨੇਗੇ ਸਾਰੇ ਤਿਆਰ ਕਰ ਲਏ। ਇਹ ਦੇਖੋ ਆਪਾਂ ਨੇ ਸਿੰਪਲ ਤਰੀਕੇ ਨਾਲ ਬਿਲਕੁਲ ਘੱਟ ਸਮੇਂ ਵਿੱਚ ਜੀ ਹਨਾ ਜਿਹੜੇ ਘਰ ਵਿੱਚ ਆਪਾਂ Laddu ਜਿਹੜੇ ਨੇ ਬੂੰਦੀ ਵਾਲੇ ਤਿਆਰ ਕੀਤੇ ਨੇਗੇ। ਤੁਸੀਂ ਵੀ ਜੀ ਜ਼ਰੂਰ ਟਰਾਈ ਕਰਕੇ ਦੇਖਣਾ। ਤੇ ਜੀ ਆਪਾਂ ਸਪੈਸ਼ਲ ਦੀਵਾਲੀ ਤੇ ਬਣਾਏ ਨੇਗੇ, ਬਹੁਤ ਵਧੀਆ ਤਰੀਕੇ ਨਾਲ ਬਣਾਏ ਨੇ ਜੀ, ਬਹੁਤ ਈਜ਼ੀ ਤਰੀਕੇ ਨਾਲ। ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।